ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਸ਼ੁਰੂਆਤ। ਸੋ ਅੱਜ ਆਪਾਂ ਕਰ ਰਹੇ ਹਾਂ ਜੀ ਕਣਕ ਦੀ ਵਾਢੀ ਦੀ ਸ਼ੁਰੂਆਤ। ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਨੇ ਲੱਗੇ ਸੀ ਕਿ ਬੋਰ ਲਾਉਣ, ਬੋਰ ਲਾਉਣ ਦਾ ਹੁਣ ਆਪਾਂ ਨੇ ਖੋਲ੍ਹਣੀ ਹੈ ਕੈਵਟੀ, ਤੇ ਕੈਵਟੀ ਵਾਸਤੇ ਆਪਾਂ ਨੂੰ ਕਣਕ ਵੱਢਣੀ ਪੈਣੀ ਹੈ। ਉਸ ਨਾਲ ਦੇ ਨਾਲ ਆਪਾਂ ਅੱਜ ਕਣਕ ਦੀ ਵਾਢੀ ਵੀ ਸਟਾਰਟ ਕਰਨੀ ਹੈ, ਬੋਰ ਦੀ ਕੈਵਟੀ ਵੀ ਖੋਲ੍ਹਣੀ ਹੈ। ਸੋ ਸਾਰਾ ਬਲੌਗ ਆਪਾਂ ਦੇਖਣ ਨੂੰ ਤੁਹਾਨੂੰ ਮਿਲੂਗਾ। ਸੋ ਸਾਡਾ ਬਲੌਗ ਦੇਖਣ ਲਈ ਚੈਨਲ ਨੂੰ ਸਾਡੇ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੱਕ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਸੀਂ ਦੇਖਦੇ ਰਹੋ। ਤੇ ਸ਼ੁਰੂਆਤ ਕਰਦੇ ਆਪਾਂ ਅੱਜ ਦੇ ਨਵੇਂ ਬਲੌਗ ਦੀ। ਹਾਂ ਕੀ ਜੋ ਹੈ ਲੈ ਵੀ ਅਸੀਂ ਕਰ ਰਹੇ ਹਾਂ ਮਸ਼ੀਨ ਦੀ ਸ਼ੁਰੂਆਤ। ਤਕਰੀਬਨ ਮਸ਼ੀਨ ਆਪਣੇ ਖੇਤ ਵਿੱਚ ਆ ਗਈ। ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਅੱਜ ਕਰਨੀ ਵਾਢੀ ਸਟਾਰਟ, ਕਿਉਂਕਿ ਆਪਾਂ ਆਹ ਕਿੱਲਾ ਵੱਢਾਂਗੇ ਤੇ ਉਹ ਸਾਹਮਣੇ ਆਪਣੇ ਲਾਇਆ ਬੋਰ, ਇਹਦੀ ਕੈਵਟੀ ਖੋਲਣੀ ਆਪਾਂ ਨੇ ਕਿੱਲੇ 'ਚ। ਤੇ ਮਸ਼ੀਨ ਆਪਣੇ ਤਕਰੀਬਨ ਖੇਤ ਵਿੱਚ ਆ ਚੁੱਕੀ ਹੈ ਤੇ ਹੁਣ ਆਪਾਂ ਕਰਾਂਗੇ ਵਾਢੀ ਸਟਾਰਟ। ਅੱਜ ਮਸ਼ੀਨ ਵਾਲੇ ਵੀ ਸਾਡਾ ਮੱਥਾ ਟੇਕਦੇ ਨੇ, ਕਿਉਂਕਿ ਇਹਨਾਂ ਨੇ ਮਸ਼ੀਨ ਅੱਜ ਪਹਿਲੇ ਦਿਨ ਸਟਾਰਟ ਕਰੀ ਹੈ ਤੇ ਰੱਬ ਇਹਨਾਂ ਨੂੰ ਵੀ ਭਾਗ ਲਾਵੇ ਕਿ ਚੰਗਾ ਸੀਜ਼ਨ ਲੱਗੇ। ਤੇ ਆਪਾਂ ਵੀ ਅੱਜ ਪਹਿਲੇ ਦਿਨ ਸ਼ੁਰੂਆਤ ਕਰ ਰਹੇ ਹਾਂ ਕਣਕ ਵਾਢੀ ਦੀ। ਸੋ ਹੁਣ ਆਪਾਂ ਥੋੜ੍ਹੇ ਚਿਰ ਬਾਅਦ ਸਟਾਰਟ ਕਰਦੇ ਹਾਂ ਮਸ਼ੀਨ ਨੂੰ ਤੇ ਫਿਰ ਚੱਲਦੇ ਹਾਂ, ਦਿਖਾਉਂਦੇ ਹਾਂ ਮਸ਼ੀਨ ਚੱਲਦੀ ਤੇ ਕਣਕ ਆਪਾਂ ਆਹ ਸਾਰਾ ਅੱਜ ਕਿੱਲਾ ਪੂਰਾ ਵੱਢਣਾ ਆਪਾਂ ਨੇ ਅੱਜ। ਤੇ ਕੁਛ ਟਾਈਮ ਬਾਅਦ ਫਿਰ ਮਸ਼ੀਨ ਵਾਲੇ ਕੈਵਟੀ ਖੋਲ੍ਹਣ ਵੀ ਆਉਣਗੇ, ਫਿਰ ਆਪਾਂ ਉੱਥੇ ਵੀ ਕੰਮ ਕਰਾਂਗੇ।
ਹਾਂਜੀ ਦੋਸਤੋ, ਬਿਲਕੁਲ ਆਪਾਂ ਹੁਣ ਹੋ ਗਏ ਹਾਂ ਰੈਡੀ, ਤਿਆਰ ਹੋ ਕੇ, ਕਿਉਂਕਿ ਸਵੇਰੇ ਆਪਣੇ ਪਹਿਲਾਂ ਤਕਰੀਬਨ ਤੁਹਾਨੂੰ ਪਤਾ ਹੀ ਆਪਣੇ ਕਣਕ ਵੱਢੀ ਹੈ ਤੇ ਕਣਕ ਵੱਢਣ ਦਾ ਕਾਰਨ ਵੀ ਤੁਹਾਨੂੰ ਪਤਾ ਹੀ ਹੈ ਕਿ ਬੋਰ ਆਪਾਂ ਨਵਾਂ ਟਿਊਬਵੈੱਲ ਲਾਇਆ, ਉਹਦੇ ਆਪਣੇ ਖੋਲ੍ਹਣੀ ਸੀ ਅੱਜ ਕੈਵਿਟੀ, ਤੇ ਕੈਵਿਟੀ ਵਾਸਤੇ ਆਪਣਾ ਸਾਰੀ ਕਣਕ ਵੱਢ ਲਈ ਤੇ ਘਰੇ ਉੱਪਰ ਰੱਖ ਲਈ, ਕਿਉਂਕਿ ਕਣਕ ਹਰੀ ਹੈ ਥੋੜ੍ਹੀ ਜਿਹੀ, ਇਸ ਕਰਕੇ ਆਪਾਂ ਮੰਡੀ 'ਚ ਉਹਨੂੰ ਨਹੀਂ ਲਿਜਾ ਸਕਦੇ ਸੀ। ਫਿਲਹਾਲ ਹੁਣ ਥੋੜ੍ਹੇ ਆਪਾਂ ਜਾਣਾ ਜੀ ਸ਼ਹਿਰ, ਕਿਉਂਕਿ ਘਰੇ ਜਸਪਾਲ ਕੌਰ ਦੀ ਢੂਹੀ ਕਾਫੀ ਦਰਦ ਕਰਦੀ ਹੈ, ਦੁਖਦੀ ਹੈ, ਉਹਨੂੰ ਆਪਾਂ ਲੈ ਕੇ ਚੱਲਾਂਗੇ ਸ਼ਹਿਰ ਤੇ ਆਪਾਂ ਡਾਕਟਰ ਕੋਲ ਚੱਲਦੇ ਹਾਂ। ਰੈਡੀ ਆ, ਉਹ ਤਿਆਰ ਹੋਣ ਲੱਗੇ ਨੇ, ਜਿਵੇਂ ਵੀ ਆਪਾਂ ਤੁਰਦੇ ਹਾਂ ਫਿਰ ਤੁਹਾਨੂੰ ਸਾਰਿਆਂ ਨੂੰ ਆਪਾਂ ਚੱਲਦੇ ਹਾਂ ਆਪਾਂ ਇੱਥੋਂ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਸਵੇਰੇ ਆਏ ਸੀ ਦਵਾਈ ਦਵਾਉਣ, ਕਿਉਂਕਿ ਥੋੜੀ ਡਿਸਕ ਥੋੜੀ ਇਨਫੈਕਸ਼ਨ ਪ੍ਰੋਬਲਮ ਸੀਗੀ, ਥੋੜੀ ਮਣਕਾ ਦਬਿਆ ਹੋਇਆ, ਮਣਕਾ ਦਬਿਆ ਹੋਇਆ, ਤੇ ਉਸ ਚੀਜ਼ ਦੀ ਆਪਾਂ ਦਵਾਈ ਲਈ ਹੈ। ਤੇ ਆਪਾਂ ਤਕਰੀਬਨ ਮੈਡੀਕਲ ਸਟੋਰ ਤੇ ਜਾ ਕੇ ਜਿੱਥੋਂ ਆਪਾਂ ਗਏ ਸੀ ਦਵਾਈ ਲੈਣ, ਉੱਥੇ ਆਪਾਂ ਵੀਡੀਓ ਵਗੈਰਾ ਨਹੀਂ ਬਣਾਈ, ਕਿਉਂਕਿ ਬਾਈ ਲਵਾ ਪਹਿਲੀ ਵਾਰ ਗਏ ਸੀਗੇ, ਨਾ ਹੀ ਆਪਾਂ ਨੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਫਿਲਹਾਲ ਉਹਨੇ ਪੰਜ ਦਿਨਾਂ ਦੀ ਦਵਾਈ ਦੇ ਦਿੱਤੀ ਤੇ ਪੰਜ ਛੇ ਦਿਨਾਂ ਬਾਅਦ ਫਿਰ ਆਪਾਂ ਉਹਨੂੰ ਫਿਰ ਦੇਖ ਦਿਖਾਉਣਾ। ਤੇ ਹੁਣ ਦਵਾਈ ਦਵਾ ਕੇ ਆਪਾਂ ਨੂੰ ਛੱਡਤਾ ਜੀ ਸਿਸਟਰ ਕੋਲ, ਤੇ ਆਪਾਂ ਆਪਣੇ ਕੰਮ ਤੇ ਜਾ ਰਹੇ ਹਾਂ ਜੀ ਵਾਪਸ ਕੰਮ ਤੇ, ਤੇ ਸ਼ਾਮ ਨੂੰ ਆਪਾਂ ਉਹਨਾਂ ਨੂੰ ਨਾਲ ਲੈ ਕੇ ਫਿਰ ਪਿੰਡ ਚੱਲਣਾ। ਤੇ ਅੱਜ ਕੰਮ ਤੇ ਚੱਲਾਂਗੇ, ਕਾਫੀ ਦਿਨ ਹੋ ਗਏ ਸੀ ਦਫ਼ਤਰ ਦੇ ਵਿੱਚ ਗਏ ਨੂੰ, ਤੇ ਸੋਚਿਆ ਉਹਨਾਂ ਚੱਲ ਚੱਲ ਸ਼ਾਮ ਤੱਕ ਆਪਾਂ ਆਪਣਾ ਕੰਮ ਧੰਦੇ ਨੇ ਜੋ ਉਹ ਵੀ ਦੇਖੀਏ, ਤੇ ਨਾਲ ਦੀ ਨਾਲ ਫਿਰ ਚੱਲਦੇ ਹੀ ਰਹਿਣੇ ਨੇ। ਹੁਣ ਚੱਲਦੇ ਹਾਂ ਦਫ਼ਤਰ ਤੇ, ਤੇ ਉਸ ਤੋਂ ਬਾਅਦ ਫਿਰ ਸ਼ਾਮ ਨੂੰ ਜਾਂਦੇ ਹੋਏ ਬੱਚਿਆਂ ਨੂੰ ਆਪਣੇ ਨਾਲ ਲੈ ਕੇ ਚੱਲਾਂਗੇ। ਹੁਣ ਤਿਆਰੀ ਆਪਣੇ ਦਫ਼ਤਰ 'ਚ ਜਾਣ ਦੀ, ਤੇ ਚੱਲ ਕੇ ਮਿਲਦੇ ਹਾਂ ਤੁਹਾਨੂੰ ਦਫ਼ਤਰ 'ਚ। ਹਾਂਜੀ ਦੋਸਤੋ, ਇਸ ਟਾਈਮ ਆਪਾਂ ਪਹੁੰਚੇ ਜਾਖਲ ਸੱਗੂ ਆਰ ਓ ਫੋਮ ਵਾਸ਼ ਵਾਲੇ ਦੇ। ਇੱਥੇ ਆਪਾਂ ਗੱਡੀ ਤਕਰੀਬਨ ਧਵਾ ਰਹੇ ਹਾਂ ਗੱਡੀ ਦਾ। ਤੁਹਾਨੂੰ ਪਤਾ ਹੀ ਆਪਣੇ ਅਖੰਡ ਪਾਠ ਸਹਿਜ ਪਾਠ ਕਰਵਾਇਆ ਸੀ, ਗੱਡੀ ਚੱਲਦ ਹੋਣ ਕਾਰਨ ਗੱਡੀ ਦਾ ਹੋ ਗਿਆ ਸੀ ਕਾਫੀ ਬੁਰਾ ਹਾਲ। ਤੇ ਹੁਣ ਗੱਡੀ ਲਾਈ ਹੈ ਜੀ ਸਰਵਿਸ ਸਟੇਸ਼ਨ ਤੇ, ਗੱਡੀਆਂ ਬਹੁਤ ਖੜੀਆਂ ਨੇ ਬਾਈ ਲਵੇ ਧੋਣ ਵਾਲੀਆਂ, ਤੇ ਆਪਾਂ ਵੀ ਤਕਰੀਬਨ ਗੱਡੀ ਇਸ ਜਗ੍ਹਾ ਤੇ ਲਾ ਦਿੱਤੀ। ਗੱਡੀ ਬਾਈ ਫੋਮ ਨਾਲ ਧੋਂਦਾ, ਵਧੀਆ ਵਾਸ਼ਿੰਗ ਕਰਦਾ। ਤੇ ਆਹ ਲੱਗ ਰਹੀ ਹੈ ਗੱਡੀ ਜੈਕ ਤੇ, ਤੇ ਜੈਕ ਤੇ ਲਾ ਕੇ ਚੱਕ ਕੇ ਤਾਂ ਤੇ ਆਹ ਆਪਣੀ ਗੱਡੀ ਹੈ ਤਾਂ ਖੜੀ ਹੈ ਇਸ ਟਾਈਮ ਧੋਣ ਵਾਸਤੇ। ਤੇ ਗੱਡੀ ਧੋਈ ਤੋਂ ਬਾਅਦ ਬਾਅਦ ਚ ਬਾਅਦ ਦਾ ਰਿਵਿਊ ਵੀ ਦਿੰਦੇ ਆ ਵੀ ਕਿਸ ਤਰ੍ਹਾਂ ਕਿੰਨ ਕਿ ਧੋਈ ਗਈ ਆ, ਕਿਸ ਤਰ੍ਹਾਂ ਧੋਂਦਾ। ਤੇ ਆਹ ਲਾ ਰੱਖਿਆ ਗੱਡੀ।
ਬਾਕੀ ਲਾਈਟ ਹੈ ਨਹੀਂ ਸੀ, ਬਾਈ ਕਹਿੰਦਾ ਤੁਸੀਂ ਚਲੋ ਆਏ ਹੋ ਸਾਡੇ ਵਾਸਤੇ, ਜਨਰੇਟਰ ਚਲਾ ਕੇ ਬਾਈ ਸਪੈਸ਼ਲ ਗੱਡੀ ਧੋਣ ਲੱਗ ਰਿਹਾ। ਕਹਿੰਦਾ ਤੁਸੀਂ ਆਏ ਹੋ ਸਾਡੇ ਚੱਲ ਕੇ, ਲਾਈਟ ਹੈ ਨਹੀਂ ਸੀ। ਆ ਗੱਡੀਆਂ ਬਾਕੀ ਨਾ ਸਾਈਡ ਤੇ ਲਾਤੀ, ਸਭ ਨੂੰ ਦੇਤਾ ਜਵਾਬ, ਕਹਿੰਦਾ ਵੀ ਲਾਈਟ ਨਹੀਂ ਹੈਗੀ। ਆਪਣੇ ਵਾਸਤੇ ਸਪੈਸ਼ਲ ਬਾਈ ਨੇ ਜਨਰੇਟਰ ਚਲਾ ਕੇ ਨਾ ਆਪਣੀ ਗੱਡੀ ਧੋਣ ਲੱਗਿਆ ਪਿਆ। ਬਾਕੀ ਗੱਡੀ ਧੋਈ ਤੋਂ ਬਾਅਦ ਫਿਰ ਇਹਦਾ ਰਿਵਿਊ ਦੇਵਾਂ ਵੀ ਗੱਡੀ ਕਿੰਨੀ ਕੁ ਧੋਂਦਾ। ਬਾਕੀ ਗੱਡੀ ਕਹਿੰਦੇ ਵਾਸ਼ਿੰਗ ਵਧੀਆ, ਪਰ ਪਹਿਲੀ ਵਾਰ ਗੱਡੀ ਧਵਾ ਰਿਹਾ ਬਾਈ ਤੋਂ। ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਦੇ ਹਾਂ ਗੱਡੀ ਕਹੀ ਧੋਂਦਾ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਾਂ ਸਵੇਰੇ ਇੱਕ ਕਣਕ ਵੱਢੀ ਸੀ ਸਵੇਰੇ ਆਪਾਂ ਅੱਜ, ਕਿਉਂਕਿ ਉਹ ਆਪਾਂ ਨੇ ਅੱਜ ਬੋਰ ਆਪਾਂ ਲਾ ਰਹੇ ਸੀਗੇ, ਉਹਦੀ ਅੱਜ ਖੋਲ੍ਹਣੀ ਸੀ ਆਪਣੀ ਕੈਪਟੀ, ਯਾਨੀ ਮੋਟਰ ਪਾਈ ਹੈ ਰੇਤ ਪਾਣੀ ਸਾਫ਼ ਕਰਨ ਵਾਸਤੇ। ਤੇ ਹੁਣ ਆਪਾਂ ਚੱਲਦੇ ਹਾਂ ਮੋਟਰ ਲਵੇ ਤੇ ਮੋਟਰ ਚੱਲਣ ਲੱਗ ਰਹੀ ਹੈ, ਕਿੰਨਾ ਕੁ ਪਾਣੀ ਸਾਫ਼ ਹੋ ਗਿਆ, ਕੀ ਗੱਲਬਾਤ ਹੈ, ਤੁਹਾਨੂੰ ਸਾਰਾ ਉੱਥੇ ਚੱਲ ਕੇ ਦੱਸ ਦਿਖਾਉਣੇ ਆ। ਤੇ ਆਪਾਂ ਹੁਣ ਚੱਲ ਦੇਖ ਲਈਏ, ਪਾਣੀ ਦੇਖ ਲਈਏ ਕਿਹੋ ਜਿਹਾ, ਪੀਣ ਚ ਕਿਹੋ ਜਿਹਾ। ਤੇ ਹੁਣ ਰੇਤਾ ਰੂਤਾ ਰੇਤਾ ਕਿੰਨਾ ਕੁ ਚੱਕਰ ਕੇ ਕਿੰਨਾ ਕੁ ਰੇਤਾ ਕੱਢਤਾ, ਤੇ ਸਾਰਾ ਕੁਛ ਜਾ ਕੇ ਉੱਥੇ ਮੋਟਰ ਲਵੇ ਚੱਲਦੇ ਆ। ਤੇ ਮੋਟਰ ਲਵੇ ਚੱਲ ਸਾਰਾ ਚੱਲ ਕੇ ਹੁਣ ਆਪਾਂ ਦਿਖਾਉਣੇ ਤੁਹਾਨੂੰ। ਮੋਟਰ ਆਪਣੀ ਤਕਰੀਬਨ ਚੱਲਣ ਲੱਗ ਰਹੀ ਹੈ, ਫੁੱਲ ਪਾਣੀ ਚੱਕ ਗਿਆ, ਰੇਤਾ ਤੱਕ ਕਾਫੀ ਹੱਦ ਤੱਕ ਹੋ ਗਿਆ ਸਾਫ਼। ਤੇ ਬਾਕੀ ਮੋਟਰ ਇੱਧਰ ਚੱਲਣ ਲੱਗ ਰਿਹਾ, ਆਪਣਾ ਜਨਰੇਟਰ ਪੂਰਾ ਜ਼ੋਰ ਚੱਲਣ ਲੱਗ ਰਿਹਾ, ਰੇਤਾ ਕਾਫੀ ਕੱਢ ਗਿਆ। ਇੱਥੇ ਦਸ ਫੁੱਟ ਦਾ ਡੂੰਘਾ ਟੋਆ ਸੀ ਜਿਹੜਾ ਨੇ ਮੋਟਰ ਨਾਲ ਭਰਿਆ, ਰੇਤੇ ਨਾਲ ਭਰ ਗਿਆ। ਬਾਕੀ ਰੇਤਾ ਬਹੁਤ ਕਾਫੀ ਦੂਰ ਤੱਕ ਵਗ ਗਿਆ। ਇਹ ਟੋਆ ਬਾਈ ਦਾ ਜਨਰੇਟਰ ਜਿਹੜਾ ਬੈਠਾ ਤੇ ਇੱਧਰ ਜਨਰੇਟਰ ਚੱਲਣ ਲੱਗ ਰਿਹਾ ਆ, ਆਪਣੇ ਮਸ਼ੀਨ ਵਾਲੇ ਬੈਠੇ ਨੇ ਇੱਧਰ ਸਾਰੇ। ਹੂੰ ਬਾਕੀ ਹੁਣ ਚਲਾਉਣੇ ਆ, ਘੰਟਾ ਕੁ ਹੋਰ ਚਲਾਉਣੇ ਆ, ਘੰਟੇ ਤੱਕ ਹੋ ਜੂ ਪਾਣੀ ਸਾਫ਼। ਉਸ ਤੋਂ ਬਾਅਦ ਫਿਰ ਕਰਾਂਗੇ ਇਹਨੂੰ ਬੰਦ। ਫਿਰ ਕੱਲ੍ਹ ਨੂੰ ਆਪਣੀ ਨਵੀਂ ਡਰਾਈਵਰੀ ਪਾ ਕੇ ਫਿਰ ਕੰਮ ਅੱਗੇ ਸਟਾਰਟ ਕਰਾਂਗੇ। ਤੇ ਆਪਣੀ ਸਬਜ਼ੀ ਹੈ, ਸਬਜ਼ੀ ਕਰਕੇ ਇੱਥੇ ਬੋਰ ਲਾ ਲਿਆ ਸਾਰਾ। ਤੇ ਬਾਈ ਬੈਠੇ ਇੱਧਰ ਬੋਰ ਵਾਲੇ, ਜਿਹਨੇ ਮਸ਼ੀਨ ਹੈ, ਮਸ਼ੀਨ ਆਪਣੀ ਖੜੀ ਆ ਸਾਰੀ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ, ਅੱਜ ਦੀ ਵੀਡੀਓ। ਸੋ ਆਪਾਂ ਨੂੰ ਇੱਥੇ ਹੀ ਬੰਦ ਕਰਦੇ ਹਾਂ। ਸੋ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ, ਕਿਸੇ ਨਵੀਂ ਜਗ੍ਹਾ ਦਾ, ਕਿਸੇ ਨਵੀਂ ਗੱਲਬਾਤ ਦਾ, ਨਵੀਂ ਡਾਇਰੈਕਸ਼ਨ, ਟਰੈਕਸ਼ਨ ਜੋ ਵੀ ਹੈ, ਕੱਲ੍ਹ ਨਵੇਂ ਬਲੌਗ ਵਿੱਚ ਮਿਲਦੇ ਹਾਂ। ਸੋ ਅੱਜ ਦੇ ਬਲੌਗ ਨੂੰ ਕਰਾਂਗੇ ਆਪਣਾ ਇੱਥੇ ਬੰਦ। ਸੋ ਸਾਨੂੰ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੱਕ ਵੀ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਸੀਂ ਦੇਖਦੇ ਰਹੋ। ਸੋ ਜਲਦ ਮਿਲਦੇ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।